ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਠੀਕ ਬ੍ਰੇਕ ਤੋਂ ਪਹਿਲਾਂ ਸ਼ਬਦ ਸਰਵਣ ਕਰ ਰਹੇ ਸੀ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਲ ਤਹ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ। ਭਾਵ ਜਦੋਂ ਸਤਿਗੁਰੂ ਦੇ ਗਿਆਨ ਦਾ ਦੀਪਕ ਹਿਰਦੇ ਦੇ ਅੰਦਰ, ਮਨ ਮੰਦਰ ਦੇ ਵਿੱਚ ਪ੍ਰਕਾਸ਼ਮਾਨ ਹੁੰਦਾ ਹੈ, ਤਾਂ ਇਸੇ ਮਨ ਮੰਦਰ ਦੇ ਅੰਦਰ, ਇਸ ਹਿਰਦੇ ਦੇ ਵਿੱਚ ਅਗਿਆਨਤਾ ਦਾ ਹਨੇਰਾ ਜਿਹੜਾ ਹੈ, ਉਹ ਬਿਨਸ ਜਾਂਦਾ ਹੈ। ਤੇ ਫਿਰ ਜਿਹੜੀ ਗੁਣਾਂ ਦੀ, ਸ਼ੁਭ ਗੁਣਾਂ ਦੀ ਜਿਹੜੀ ਕੋਠੜੀ ਹੈ, ਸ਼ੁਭ ਗੁਣ ਜਿਹੜੇ ਅੰਦਰ ਇਸ ਹਿਰਦੇ ਦੇ ਵਿੱਚ ਬਿਰਾਜਮਾਨ ਨੇ, ਰੱਬੀ ਗੁਣ, ਉਹ ਅਨੂਪਾ, ਯਾਨੀ ਕਿ ਇਤਨੇ ਚਮਕਦਾਰ, ਉਹ ਚਮਕ ਉੱਠਦੇ ਨੇ, ਪ੍ਰਕਾਸ਼ਮਾਨ ਹੋ ਜਾਂਦੇ ਨੇ। ਅੱਜ ਦਾ ਵਿਚਾਰ ਵੀ ਆਪਾਂ ਇਸੇ ਤਰ੍ਹਾਂ ਹੀ ਆ ਕਿ ਹਨੇਰੇ ਜੀਵਨ ਵਿੱਚ ਗਿਆਨ ਦਾ ਪ੍ਰਕਾਸ਼ ਕਿਵੇਂ ਹੋਵੇ, ਕਿਉਂਕਿ ਮਨੁੱਖ ਜਦੋਂ ਸੰਸਾਰ ਤੇ ਆਉਂਦਾ ਹੈ, ਉਸ ਨੂੰ ਕੁਝ ਸੋਝੀ ਨਹੀਂ ਹੁੰਦੀ। ਹਾਂ, ਉਹਦੇ ਵਿੱਚ ਸੰਭਾਵਨਾਵਾਂ ਹੁੰਦੀਆਂ ਨੇ, ਕਿਉਂਕਿ ਉਹਦੇ DNA ਦੇ ਵਿੱਚ, ਉਹਦੇ ਅੰਦਰ ਉਹ ਸਾਰੀਆਂ ਕਲਾਵਾਂ ਵਿਦਮਾਨ ਹੁੰਦੀਆਂ ਨੇ। ਪਰ ਕਿਆਸ ਕਰੋ, ਜੇ ਉਸ ਜੰਮਦੇ ਬੱਚੇ ਨੂੰ ਕਿਤੇ ਜੰਗਲ ਦੇ ਵਿੱਚ ਇਕੱਲਿਆਂ ਰੱਖ ਦਿੱਤਾ ਜਾਏ, ਜਿੱਥੇ ਸਿਰਫ ਜਾਨਵਰ ਹੀ ਹੋਣ ਜਿਹੜੇ ਉਹਦੀ ਦੇਖ ਰੇਖ ਕਰਨ, ਕੋਈ ਬੋਲਣ ਵਾਲਾ ਨਾ ਹੋਵੇ, ਨਾ ਤੇ ਉਸ ਦੀ ਭਾਸ਼ਾ ਡਿਵੈਲਪ ਹੋਣੀ ਹੈ, ਨਾ ਉਸਨੇ ਭਾਸ਼ਾ ਬੋਲਣੀ। ਇਹ ਠੀਕ ਆ ਕਿ ਉਹਦੀਆਂ ਸਾਰੀਆਂ ਇੰਦਰੀਆਂ ਕੰਮ ਕਰ ਰਹੀਆਂ ਹੋਣੀਆਂ ਨੇ, ਉਹਦੀਆਂ ਗਿਆਨ ਇੰਦਰੀਆਂ, ਨੇਤਰ, ਕੰਨ, ਉਹ ਆਵਾਜ਼ ਵੀ ਕੱਢ ਸਕਦਾ ਹੈ, ਪਰ ਉਹ ਭਾਸ਼ਾ ਨਹੀਂ ਸਿੱਖ ਸਕਦਾ। ਇਸ ਦਾ ਮਤਲਬ ਹੈ ਕਿ ਉਹ ਖਾਲੀ ਸਲੇਟ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਮਾਰੂ ਰਾਗ ਦੇ ਵਿੱਚ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਭਏ। ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤੋ ਗੁਣ ਨਾਹੀ ਅੰਤ ਹਰੇ। ਅਗਲੀਆਂ ਪੰਕਤੀਆਂ ਬਾਅਦ ਵਿੱਚ ਵਿਚਾਰਾਂਗੇ। ਉਸ ਤਰ੍ਹਾਂ ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਪਹਿਲੀ ਪੰਕਤੀ ਜਿਹੜੀ, ਇਹ ਰਹਾਉ ਦੀ ਪੰਕਤੀ ਹੈ ਸ਼ਬਦ ਦੀ, ਪਹਿਲੀ ਪੰਕਤੀ ਹੀ ਜਿਹੜੀ ਆ ਉਹ ਸਾਨੂੰ ਇਹੀ ਗੱਲ ਦੱਸ ਰਹੀ ਆ ਕਿ ਜਿਹੜਾ ਮਨ ਮਸਵਾਣੀ, ਕਰਣੀ ਕਾਗਜ਼, ਜਿਹੜਾ ਸਾਡਾ ਇੱਕ ਕਿਸਮ ਦੀ ਜਿਹੜੀ ਖਾਲੀ ਸਲੇਟ ਹੈ ਜੀਵਨ ਦੀ, ਇਸ ਦੇ ਉੱਪਰ ਮਨ ਦੀ ਸਿਆਹੀ ਨਾਲ ਲਿਖਿਆ ਜਾਂਦਾ। ਭਾਵ ਜਿਹੜੇ ਕਰਮ ਜਿਹੜੇ ਮਨ ਦੇ ਵਿੱਚ ਫੁਰਨੇ ਆਉਂਦੇ ਆ, ਉਹ ਫੁਰਨੇ ਹੀ ਜਿਹੜੇ ਆ ਉਹ ਸਾਡੇ ਕਰਮਾਂ 'ਚ ਬਦਲ ਜਾਂਦੇ ਆ। ਜਿਸ ਤਰ੍ਹਾਂ ਮੈਂ ਕੱਲ੍ਹ ਵੀ ਤਾਓਇਜ਼ਮ ਦੀ ਇੱਕ ਮਿਸਾਲ ਦਿੱਤੀ ਸੀ, ਉੱਥੇ ਵੀ ਉਹ ਕਹਿੰਦੇ ਆ, "Watch your ideas, it will become your thoughts. Watch your thoughts, it will become your actions." ਤੇ ਫਿਰ ਐਕਸ਼ਨਸ ਹੀ ਜਿਹੜੀਆਂ ਤੁਹਾਡੀਆਂ ਆਦਤਾਂ ਬਣਦੀਆਂ ਨੇ, ਤੇ ਆਦਤਾਂ ਤੋਂ ਬਾਅਦ ਹੌਲੀ ਹੌਲੀ ਉਹ ਸੁਭਾਅ ਬਣ ਜਾਂਦਾ ਹੈ, ਜਿਹੜਾ ਫਿਰ ਸਾਡਾ ਮਾੜਾ ਤੇ ਚੰਗਾ ਜਿਹੜਾ ਹੈ ਉਸ ਨੂੰ ਨਿਰਧਾਰਤ ਕਰਦਾ ਹੈ, ਕਿਉਂਕਿ ਉਹ ਕਹਿੰਦਾ ਫਿਰ ਜਿਹੜੇ ਤੁਹਾਡੇ ਕਰੈਕਟਰ ਜਿਹੜਾ, that forms your destiny. ਸਵਰਗ ਤੇ ਨਰਕ ਦਾ ਜਿਹੜਾ ਕਨਸੈਪਟ ਹੈ, ਉੱਥੇ ਹੀ ਬਣ ਜਾਂਦਾ ਹੈ। ਹੁਣ ਆਪਾਂ ਜਿਹੜੀ ਵਿਚਾਰ ਕਰ ਰਹੇ ਸੀ, ਉਹ ਆਪਾਂ ਇਹੀ ਕਰ ਰਹੇ ਸੀ ਕਿ ਚੰਗੇ ਤੋਂ, ਯਾਨੀ ਹਨੇਰੇ ਤੋਂ ਚਾਨਣ ਜੀਵਨ ਦੇ ਵਿੱਚ ਕਿਵੇਂ ਹੋਏਗਾ, ਕਿਉਂਕਿ ਹਰ ਵਿਅਕਤੀ ਦਾ ਜੇ ਉਹ ਜਹਾਲਤ ਦੇ ਹਨੇਰੇ 'ਚ ਹੈ, ਉਹਨੂੰ ਕੋਈ ਨੌਲੇਜ ਨਹੀਂ ਹੈ, ਗਿਆਨ ਨਹੀਂ ਹੈ, ਤਾਂ ਉਹ ਹਨੇਰੇ ਦੇ ਜੀਵਨ 'ਚ। ਪਰ ਜਿਸ ਵਕਤ ਉਸ ਵਿਅਕਤੀ ਨੂੰ ਗਿਆਨ ਪ੍ਰਾਪਤ ਹੁੰਦਾ ਹੈ, ਤੇ ਗਿਆਨ ਕਿਵੇਂ ਹੁੰਦਾ ਹੈ, ਇਸੇ ਸ਼ਬਦ ਤੇ ਆਪਾਂ ਵਿਚਾਰ ਕਰਦੇ ਹਾਂ। ਪੰਚਮ ਪਾਤਸ਼ਾਹ ਆਸਾ ਰਾਗ ਦੇ ਵਿੱਚ ਕਹਿੰਦੇ ਆ, ਆਸਾ ਮਹੱਲਾ ਪੰਜਵਾਂ, ਅਸ਼ਟਪਦੀਆਂ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ, ਪੰਚ ਰੁਸਾਏ, ਪੰਚ ਵਸਾਏ, ਪੰਚ ਗਵਾਏ। ਇਨ ਬਿਧ ਨਗਰ ਵੁਠਾ ਮੇਰੇ ਭਾਈ, ਦੂਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ ਦੀ ਪੰਕਤੀ ਹੈ। ਸਾਚ ਧਰਮ ਕੀ ਕਰ ਦੀਨੀ ਵਾਰ, ਫਰਹੇ ਮੋਹਕਮ ਗੁਰ ਗਿਆਨ ਵਿਚਾਰ। ਨਾਮ ਖੇਤੀ ਬੀਜੋ ਭਾਈ, ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਇਹ ਇੱਕ ਮਾਰਗ ਦੱਸਦੇ ਨੇ ਕਿਵੇਂ ਗਿਆਨ ਪ੍ਰਾਪਤ ਕਰਨਾ ਹੈ। ਸਾਂਤ ਸਹਿਜ ਸੁਖ ਕੇ ਸਭ ਹਾਟ, ਸ਼ਾਂਤ ਸਹਿਜ ਸੁਖ ਕੇ ਸਭ ਹਾਟ, ਸਾਹ ਵਾਪਾਰੀ ਏਕੈ ਥਾਟ। ਜੇਜੀਆਂ ਡਨ ਕੋ ਲਏ ਨਾ ਜਗਾਤ, ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਵਖਰ ਨਾਮ ਲਦ ਪੇਖ ਚਲਾਵੋ, ਲੈ ਲਾਹਾ ਗੁਰਮੁਖ ਘਰ ਆਵੋ। ਸਤਿਗੁਰ ਸਾਹ ਸਿੱਖ ਵਣਜਾਰੇ, ਪੂੰਜੀ ਨਾਮ ਲੇਖਾ ਸਾਚ ਸਮਾਰੇ। ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ, ਅਬਚਲ ਨਗਰੀ ਨਾਨਕ ਦੇਵ। ਹੁਣ ਸ਼ਬਦ ਦੇ ਵਿੱਚ ਪੂਰਾ ਮਾਰਗ ਜਿਹੜਾ ਹੈ ਗੁਰੂ ਸਾਹਿਬ ਦਰਸਾ ਰਹੇ ਨੇ ਕਿ ਅਸਲ ਦੇ ਵਿੱਚ, ਕਿਉਂਕਿ ਗੱਲ ਆਪਾਂ ਕਰ ਰਹੇ ਸੀ ਪਹਿਲੇ ਸ਼ਬਦ ਤੋਂ ਹੀ, ਆਪਾਂ ਕਿਹਾ ਸੀ ਕਿ ਬਿਨਸੈ ਅੰਧਕਾਰ ਤਹ ਮੰਦਰ ਖੁੱਲੀ ਕੋਠੜੀ ਰਤਨ ਅਨੂਪ। ਉਹ ਕੀਮਤੀ ਅਨੂਪ ਜਵਾਹਰਾਤ ਉਹ ਨਜ਼ਰ ਆ ਜਾਂਦੇ ਨੇ। ਤਰੀਕਾ ਕੀ ਹੈ? ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਜਦ ਉਹ ਗੁਣਾਂ ਦੀ, ਉਹ ਜਿਹੜੇ ਕੀਮਤੀ ਜਵਾਹਰਾਤ, ਉਹ ਗੁਣਾਂ ਦੀ ਗੱਲ ਕਰ ਰਹੇ, ਉਹ ਇਸੇ ਕਰਕੇ ਕਹਿੰਦੇ ਕਿਉਂਕਿ ਮੋਸਟਲੀ ਪੰਜ ਵਿਕਾਰਾਂ ਨੂੰ ਮਤਲਬ ਗਿਣਿਆ ਜਾਂਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਸਾਰੇ ਅਣਗਿਣਤ ਵਿਕਾਰਾਂ ਦਾ ਕਾਰਨ ਹੈ, ਅਣਗਿਣਤ ਵਿਕਾਰਾਂ ਦੇ ਸਰੋਤ ਨੇ। ਇਸੇ ਤਰ੍ਹਾਂ ਪੰਜ ਸ਼ੁਭ ਗੁਣ ਨੇ, ਸਤ, ਸੰਤੋਖ, ਦਇਆ, ਧਰਮ, ਧੀਰਜ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਜਦੋਂ ਪੰਜਾਂ ਗੁਣਾਂ ਨੂੰ ਮਨਾ ਲਿਆ, ਮਿੰਨਤਾਂ ਤਰਲੇ ਕਰਕੇ, ਤੇ ਪੰਜ ਔਗਣ ਜਿਹੜੇ ਆ ਉਹ ਰੁੱਸ ਜਾਂਦੇ ਆ। ਵਾਈਸ ਵਰਸਾ ਹੈ, ਜੇ ਤੁਸੀਂ ਪੰਜ ਔਗਣਾਂ ਨੂੰ ਮਨਾਇਆ ਤਾਂ ਪੰਜ ਗੁਣ ਰੁੱਸ ਜਾਣਗੇ। ਫਿਰ ਦੂਸਰੇ ਪਾਸੇ ਕਹਿੰਦੇ ਆ, ਪੰਜ ਵਸਾਏ ਪੰਜ ਗਵਾਏ। ਜੇ ਪੰਜਾਂ ਨੂੰ ਹਿਰਦੇ 'ਚ ਵਸਾ ਲਿਆ, ਸਤ, ਸੰਤੋਖ, ਦਇਆ, ਧਰਮ, ਧੀਰਜ, ਤੇ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਆ ਉਹ ਗੁੰਮ ਗਏ। ਪਰ ਜੇ ਵਾਈਸ ਉਲਟਾ ਉਹਨਾਂ ਨੂੰ ਵਸਾਇਆ ਤਾਂ ਪੰਜ ਸ਼ੁਭ ਗੁਣ ਜਿਹੜੇ ਆ ਉਹ ਗਵਾਚ ਜਾਂਦੇ। ਸੋ ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਵੀ ਇਨ ਬਿਧ, ਇਸ ਤਰੀਕੇ ਨਾਲ। ਇੱਥੇ ਹੁਣ ਬਾਰ-ਬਾਰ ਗੁਰੂ ਸਾਹਿਬ ਇਹੀ ਕਹਿ ਰਿਹਾ ਕਿ ਨਾਮ ਖੇਤੀ ਬੀਜ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਹੁਣ ਇਹ ਸਰੀਰ ਜਿਹੜਾ ਹੈ, ਇਹਦੇ ਵਿੱਚ ਨਾਮ ਦੀ ਖੇਤੀ ਬੀਜਣੀ ਹੈ। ਉਸੇ ਤਰ੍ਹਾਂ ਜਿਸ ਤਰ੍ਹਾਂ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਦੇਹੀ ਗਾਵਾਂ ਜੀਉ ਤਨ ਮਹਿਤੋ ਬਸੈ ਪੰਜ ਕਿਰਸਾਨਾ, ਨੈਣੋ ਨਕਟੋਂ ਸ੍ਰਵਣ ਰਸ ਪਤ ਇੰਦਰੀ ਕੇਹਾ ਨ ਮਾਨਾ। ਬਾਬਾ ਅਬ ਨ ਬਸਉ ਇਹ ਗਾਉ, ਘੜੀ ਘੜੀ ਕਾ ਲੇਖਾ ਮਾਂਗੇ ਕਾਹਿਤ ਚੇਤੂ ਨਾ। ਜਿਹੜੇ ਮੇਰੇ ਚਿੱਤਰ ਗੁਪਤ ਨੇ, ਉਹ ਮੈਨੂੰ ਬਾਰ-ਬਾਰ ਪੁੱਛ ਰਹੇ ਨੇ। ਤੇ ਉਹ ਇੱਥੇ ਕਹਿੰਦੇ ਆ ਕਿ ਧਰਮ ਰਾਏ ਜਬ ਲੇਖਾ ਮਾਂਗੇ ਬਾਕੀ ਨਿਕਸੀ ਭਾਰੀ, ਪੰਜ ਕਿਰਸਾਨਵਾ ਭਾਗ ਗਏ। ਜਿਹੜੀਆਂ ਕਰਮ ਇੰਦਰੀਆਂ ਨੂੰ ਕਿਰਸਾਨ ਕਹਿ ਰਿਹਾ, ਸਰੀਰ ਨੂੰ ਉਹ ਕਹਿ ਰਿਹਾ ਇਹ ਪਿੰਡ ਹੈ। ਤੇ ਉਹ ਜਿਹੜੇ ਪੰਜ ਕਿਰਸਾਨ ਨੇ, ਜਦੋਂ ਉਹਨਾਂ ਨੇ ਮਨ ਮਰਜ਼ੀ ਕੀਤੀ, ਉਹ ਆਪਣੀ ਕਰਦੇ ਰਹੇ। ਜਿਹੜਾ ਜੀਵ ਹੈ, ਜਿਹੜੀ ਸਾਡੀ ਬੁੱਧੀ ਹੈ, ਸਾਡੀ ਕੌਨਸ਼ੀਅਸਨੈਸ ਹੈ, ਇਸ ਦੀ ਨਹੀਂ ਮੰਨੀ, ਤਾਂ ਹਿਸਾਬ ਜਿਹੜਾ ਹੈ ਬਾਰ-ਬਾਰ ਕਿਸ ਨੂੰ ਦੇਣਾ ਪੈ ਰਿਹਾ? ਘੜੀ ਘੜੀ ਕਾ ਲੇਖਾ ਮੰਗੇ। ਜਿਹੜੇ ਇਸ ਦੇ ਮਨ ਦੇ ਅੰਦਰ ਜਿਹੜੇ ਚਿੱਤਰ ਗੁਪਤ ਨੇ, ਜਿਹੜੇ ਮਨ ਦਾ ਇੱਕ ਦਰਬਾਰ ਹੈ, ਕੌਨਸ਼ੀਅਸਨੈਸ ਹੈ, ਜ਼ਮੀਰ ਹੈ, ਉਹ ਘੜੀ ਘੜੀ ਮੈਨੂੰ ਕੋਸਦਾ ਹੈ। ਤੇ ਫਿਰ ਜੇ ਇਸੇ ਮਨ ਦੇ ਅੰਦਰ ਜਿਹੜਾ ਮੇਰਾ ਨਿਆਂ ਕਰਨ ਵਾਲਾ ਧਰਮਰਾਜ ਹੈ, ਉਹ ਜਦੋਂ ਉਹ ਬਹੀ ਖੋਲਦਾ ਹੈ, ਕਿਉਂਕਿ ਇੱਥੇ ਕਰਮ ਇੰਦਰੀਆਂ ਦੇ ਕਰਕੇ, ਜਿਨ੍ਹਾਂ ਨੂੰ ਪੰਜ ਕਿਰਸਾਨ ਕਹਿੰਦੇ ਆ, ਉਹਨਾਂ ਦੇ ਕਰਕੇ ਤਾਂ ਕੋਈ ਲਾਹਾ ਖਟਿਆ ਨਹੀਂ, ਮਾੜੇ ਹੀ ਕੰਮ ਕੀਤੇ ਨੇ, ਤੇ ਫਿਰ ਉਹ ਤਾਂ ਭੱਜ ਗਏ। ਤੇ ਦਰਬਾਰ ਦੇ ਵਿੱਚ ਕੌਨਸ਼ੀਅਸਨੈਸ ਦੇ ਅੰਦਰ ਇਸ ਜੀਵ ਨੂੰ ਹੀ, ਇਸ ਜ਼ਮੀਰ ਨੂੰ ਹੀ, ਇਸ ਚੇਤਨਾ ਨੂੰ ਹੀ ਜਵਾਬਦੇਹ ਹੋਣਾ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੇ ਨਿਬੇੜਾ। ਬੇਸਿਕਲੀ ਜਿਹੜਾ ਇਸ ਖੇਤ ਦੇ ਵਿੱਚ, ਇਸ ਪਿੰਡ ਦੇ, ਇਸ ਦੇਹ ਦੇ ਵਿੱਚ ਜਿਹੜੇ ਕਰਮ ਕਰਕੇ ਬੀਜਿਆ ਹੈ, ਇਹੀ ਫੈਸਲਾ ਕਰੇਗਾ। ਅਬ ਕੀ ਬਾਰ ਬਖਸ਼ ਬੰਦੇ ਕਾ ਬਹੁਰ ਨਾ ਭੂਜਲ ਫੇਰਾ। ਹੁਣ ਇਸ ਜਿਹੜੀ ਕੌਨਸ਼ੀਅਸਨੈਸ ਦੇ ਲੈਵਲ ਤੇ ਆ, ਕਿਉਂਕਿ ਮਨੁੱਖ ਜਿਹੜਾ ਹੈ ਉਹ ਕੌਨਸ਼ੀਅਸਨੈਸ ਦੇ ਤੌਰ ਤੇ, ਉਹ ਜ਼ਮੀਰ ਦੇ ਤੌਰ ਤੇ ਹਰ ਪਲ ਜਿਉਂਦਾ ਮਰਦਾ ਹੈ, ਜਨਮ ਮਰਨ ਆਵਾਗੌਣ ਇਸੇ ਨੂੰ ਕਹਿ ਰਹੇ।
ਪਰ ਧਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੇ, ਆਵਾਗਵਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨ ਛੂਟੇ। ਇਹ ਮੁਸਲਸਲ ਚੱਲ ਰਿਹਾ। ਪਰ ਉਹ ਜਦੋਂ ਕਹਿੰਦਾ ਕਿ ਬਈ ਇਸ ਵਾਰ ਮੈਨੂੰ ਬਖਸ਼ ਦਿਓ, ਮੈਂ ਤੁਹਾਡੇ ਚਰਨਾਂ ਵਿੱਚ ਹੀ ਟਿਕ ਜਾਵਾਂਗਾ, ਇਸ ਤੋਂ ਅੱਗੇ ਮੈਂ ਕਿਤੇ ਹੋਰ ਨਹੀਂ, ਮੈਨੂੰ ਬਾਹਰ ਦੁਬਾਰਾ ਕੋਈ ਮੇਰੀ ਸੋਚ ਦੇ ਲੈਵਲ ਤੇ ਕਿਸੇ ਹੋਰ ਪਾਸੇ ਜਾਣ ਹੀ ਨਾ ਦਿਓ, ਮੇਰੇ 'ਚ ਇਕਾਗਰਤਾ ਆ ਜਾਏ। ਇਹ ਹੀ ਕਿਉਂਕਿ ਮੇਰੇ ਕਰਮ ਹੀ ਜਿਹੜੇ ਨੇ ਉਸ ਖੇਤ ਦੇ ਵਿੱਚ ਇਹ ਨਿਬੇੜਾ ਕਰਨਗੇ, ਮੈਨੂੰ ਦੁਬਾਰਾ ਭਟਕਣ ਦੀ ਲੋੜ ਨਾ ਪਵੇ। ਸੋ ਇੱਥੇ ਵੀ ਗੁਰੂ ਸਾਹਿਬ ਇਹੀ ਗੱਲ ਕਹਿ ਰਿਹਾ ਕਿ ਭਈ ਨਾਮ ਨੂੰ ਸਾਚ ਧਰਮ ਕੀ ਕਰ ਦੀਨੀ ਵਾਰ, ਇੱਥੇ ਅਸੂਲਾਂ ਨੂੰ ਅਪਣਾਣਾ ਹੈ। ਫਰਖ਼ ਮੋਹਕਮ ਗੁਰ ਵਿਚਾਰ, ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵਕ ਨੀਤ। ਸ਼ਾਂਤ ਸਹਿਜ ਸੁਖ ਕੇ ਸਭ ਹਾਟ। ਜਦੋਂ ਇਹ ਸੌਦਾ ਕਰੋਗੇ, ਇਹ ਜਿਹੜਾ ਸੌਦਾ ਹੈ, ਜਿਨ੍ਹਾਂ ਦੁਕਾਨਾਂ ਤੋਂ ਮਿਲਣਾ ਹੈ, ਜਿਸ ਬਾਜ਼ਾਰ ਦੇ ਵਿੱਚ ਸ਼ਾਂਤੀ ਵੀ, ਸਹਿਜ ਵੀ, ਇਹ ਸੁਖ ਪ੍ਰਾਪਤੀ, ਆਨੰਦ ਪ੍ਰਾਪਤੀ ਦੇ ਵਸੀਲੇ ਨੇ। ਸਾਹ ਵਪਾਰੀ ਏਕੇ ਥਾਟ। ਤੇ ਜਿਹੜਾ ਤੁਹਾਡਾ ਸ਼ਾਹ ਹੈ, ਉਸ ਵਪਾਰੀ ਦੇ ਕੋਲ ਜਾ ਕੇ ਇਹ ਚੀਜ਼ਾਂ ਅਕਾਲ ਪੁਰਖ ਗੁਰੂ ਕੋਲੋਂ ਹੀ ਪ੍ਰਾਪਤ ਕਰਨੀਆਂ ਨੇ। ਇੱਥੇ ਕੋਈ ਜਜ਼ੀਆ ਨਹੀਂ ਲੱਗੇਗਾ, ਇੱਥੇ ਕੋਈ ਕਿਸੇ ਕਿਸਮ ਦਾ ਕੋਈ ਹੋਰ ਟੈਕਸ ਨਹੀਂ ਆ। ਇਹ ਇੱਕ ਅਵਸਥਾ ਹੈ ਜਿੱਥੇ ਬਿਨਾਂ ਸਭ ਕੁਝ, ਸਿਰਫ ਕਿਰਦਾਰ ਦੇ ਨਾਲ ਸਭ ਕੁਝ ਪ੍ਰਾਪਤ ਕਰਨਾ। ਸਤਿਗੁਰ ਕਰ ਦੀਨੀ। ਜੇਜੀਆ ਡਨ ਕੇ ਲਏ ਨਾ ਜਗਾਤ, ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਕਿਉਂਕਿ ਸਤਿਗੁਰੂ ਦੀ ਜਿਹੜੀ ਮੋਹਰ ਹੈ, ਸਤਿਗੁਰੂ ਦੀ ਜਿਹੜੀ ਪ੍ਰਵਾਨਗੀ ਹੈ ਧੁਰੋਂ, ਉਸ ਦੇ ਕਰਕੇ ਇੱਥੇ ਕੋਈ ਵੀ ਅਜਿਹਾ ਕੋਈ ਅਡੰਬਰ ਨਹੀਂ ਹੈ। ਵਖਰ ਨਾਮ ਲਾਦ ਖੇਪ ਚਲਾਵੋ, ਤੇ ਆਪਣੇ ਉਸ ਜਿਹੜਾ ਵੀ ਤੁਹਾਡੇ ਕੋਲ ਵਾਹਨ ਆ, ਉਸ ਦੇ ਉੱਤੇ ਨਾਮ ਦਾ ਵਪਾਰ ਲੈ ਕੇ ਤੁਰ ਪਵੋ, ਲੈ ਲਾਹਾ ਗੁਰਮੁਖ ਘਰ ਆਵੋ। ਉੱਥੋਂ ਇਸ ਫਾਇਦੇ ਦਾ ਸੌਦਾ, ਵਿਚਾਰ ਦਾ ਸੌਦਾ, ਗਿਆਨ ਦਾ ਸੌਦਾ, ਇਹ ਲੈ ਕੇ ਘਰ ਮੁੜੋ। ਸਤਿਗੁਰ ਸਾਹ ਸਿੱਖ ਵਣਜਾਰੇ, ਜਿਹੜਾ ਸਤਿਗੁਰੂ ਏ ਉਹ ਸ਼ਾਹ ਏ, ਤੇ ਉਹਦੇ ਕੋਲੋਂ ਜਿਹੜਾ ਅੱਗੇ ਜਿਹੜੇ ਵਣਜ ਕਰਨ ਵਾਲੇ ਨੇ ਉਹ ਸਿੱਖ ਨੇ, ਉਹ ਉਹਦੇ ਕੋਲੋਂ ਇਹ ਸੱਚ ਦਾ ਸੌਦਾ ਲੈ ਕੇ ਘਰ ਨੂੰ ਆਉਂਦੇ ਨੇ। ਪੂੰਜੀ ਨਾਮ ਲੇਖਾ ਸਾਚ ਸਮਾਰੇ। ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ, ਅਬਚਲ ਨਗਰੀ ਨਾਨਕ ਦੇਵ। ਸੋ ਇਸ ਤਰ੍ਹਾਂ ਉਸ ਅਬਚਲ ਨਗਰ ਦੇ ਵਿੱਚ ਜਾ ਕੇ ਇਸ ਯਾਨੀ ਕਿ ਸ਼ਾਂਤਮਈ ਅਵਸਥਾ ਦੇ ਵਿੱਚ ਜਿਹੜਾ ਹੈ ਮਨੁੱਖ ਨੇ ਪ੍ਰਵਾਨ ਹੋਣਾ ਹੈ। ਹੁਣ ਗੱਲ ਸਿਰਫ ਇਹੀ ਆ ਕਿ ਜਦੋਂ ਗੁਣਾਂ ਨੂੰ ਵਸਾਵਾਂਗੇ ਤੇ ਉਹ ਗੁਣ ਜਿਹੜੇ ਨੇ ਉਹ ਗੁਆਚ ਜਾਣਗੇ, ਜਦੋਂ ਗੁਣਾਂ ਨੂੰ ਮਨਾਵਾਂਗੇ ਔਗਣ ਰੁੱਸ ਜਾਣਗੇ, ਤੇ ਸਾਡੇ ਵਾਸਤੇ ਲਾਹਾ ਜਿਹੜਾ ਹੈ ਉਹ ਗੁਣਾਂ ਦੀ ਪ੍ਰਾਪਤੀ ਹੈ ਨਾ। ਇਸੇ ਵਾਸਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜਿਹੜਾ ਕਹਿੰਦੇ ਨੇ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਇੱਕ ਹੋਰ ਸ਼ਬਦ ਦੇ ਵਿੱਚ ਇਹੀ ਚੀਜ਼ਾਂ ਹਰ ਇੱਕ ਕਿੱਤੇ ਦੇ ਜਿਹੜੀ ਸ਼ਬਦਾਵਲੀ ਆ ਉਸ ਨੂੰ ਵਰਤ ਕੇ ਕਰ ਰਹੇ ਨੇ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਸਾਨੂੰ ਸਮਝਾਉਂਦੇ ਆ ਗੁਰੂ ਨਾਨਕ ਪਾਤਸ਼ਾਹ ਸੋਰਠ ਰਾਗ ਦੇ ਵਿੱਚ ਕਹਿੰਦੇ ਆ, ਸੋਰਠ ਮਹੱਲਾ ਪਹਿਲਾ ਘਰ ਪਹਿਲਾ, ਮਨ ਹਾਲੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੋ ਕਰ ਭਾਗਟ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੇ। ਇਹ ਕਿਸਾਨ ਨੂੰ ਕਹਿ ਰਹੇ। ਅੱਗੇ ਜਿਹੜਾ ਹੱਟੀ ਚਲਾ ਰਿਹਾ ਦੁਕਾਨਦਾਰ, ਹਾਣ ਹਾਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰੱਖ। ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ, ਖੁਸ਼ ਹੋ, ਸੁਣ ਸਾਸਤ ਸੌਦਾਗਰੀ। ਹੁਣ ਫਿਰ ਉਸ ਤੋਂ ਬਾਅਦ ਹੁਣ ਸੌਦਾਗਰਾਂ ਨੂੰ ਕਹਿ ਰਹੇ ਨੇ ਕਿ ਵੀ ਤਰੀਕਾ ਤੁਹਾਡਾ ਕੀ ਹੈ? ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਵਿਲੰਬ ਨਹੀਂ ਕਰਨਾ।
ਪ੍ਰੋਕ੍ਰੈਸਟੀਨੇਸ਼ਨ ਦੇ ਵਿੱਚ ਨਹੀਂ ਆਉਣਾ। ਨਿਰੰਕਾਰ ਕੈ ਦੇਸ ਜਾਏ ਤਾਂ ਸੁਖ ਲਹੈ ਮਹਲ। ਯਾਨੀ ਕਿ ਇਹ ਸੌਦਾ ਕਰਨ ਵਾਸਤੇ, ਕਿਉਂਕਿ ਵਣਜਾਰਿਆਂ ਨੇ ਲਿਆ ਕੇ ਹਾਟੀ ਤੇ ਦੇਣਾ ਹੈ ਨਾ, ਸੋ ਉੱਥੇ ਉਸ ਦੇਸ਼ ਵਿੱਚ ਜਾ ਕੇ, ਜਿੱਥੋਂ ਸ਼ਾਹ ਕੋਲੋਂ ਨਿਰੰਕਾਰ ਦੇ ਦੇਸ਼ ਚੋਂ ਜਾ ਕੇ ਇਹ ਨਾਮ ਰੂਪੀ, ਗੁਣ ਰੂਪੀ ਸੱਤ ਦਾ, ਸੱਚਾਈ ਦਾ ਸੌਦਾ ਲੈ ਕੇ ਆਣਾ ਹੈ। ਫਿਰ ਹਾਟੀ ਵਾਲੇ ਨੂੰ ਕਹਿ ਰਹੇ ਨੇ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬੱਦੀਆਂ ਕਰ ਧਾਵਣੀ ਤਾਂ ਕੋ ਆਵੈ ਧਨ, ਨਾਨਕ ਵੇਖੇ ਨਦਰ ਕਰ ਚੜ੍ਹੇ ਚੌਗੜ। ਚਾਰੋਂ ਪ੍ਰਕਾਰ ਦੇ ਜਿਹੜੇ ਮਨੁੱਖ ਦੇ ਜਿਹੜੇ ਪੇਸ਼ੇ ਨੇ, ਜਿਨ੍ਹਾਂ ਦੁਆਰਾ ਉਹ ਆਪਣੀ ਜੀਵਿਕਾ ਕਮਾਉਂਦਾ, ਗੁਰੂ ਨਾਨਕ ਸਾਹਿਬ ਉਹਨਾਂ ਦੀ ਟਰਮੀਨੋਲੋਜੀ 'ਚ ਉਹਨਾਂ ਨੂੰ ਸਮਝਾ ਰਹੇ ਨੇ ਕਿ ਕਿਵੇਂ ਸ਼ੁਭ ਗੁਣਾਂ ਦਾ ਵਪਾਰ ਕਰਨਾ। ਇਸੇ ਹੀ ਸੰਦਰਭ ਦੇ ਵਿੱਚ, ਕਿਉਂਕਿ ਗਿਆਨ ਦਾ ਨਾਮ ਜਿਹੜਾ ਹੈ ਉਹ ਗਿਆਨ ਦੀ ਗੱਲ। ਜਦੋਂ ਗੁਰੂ ਸਾਹਿਬ ਕਹਿੰਦੇ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਕਾਸ਼ ਪਤਾਲ, ਇਹ ਸਾਰਾ ਕੁਝ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ, ਇੱਥੇ ਹੁਕਮ ਨਾਮ ਨੂੰ ਕਹਿਤਾ, ਵਿੱਚ ਚੱਲ ਰਹੇ ਨੇ, ਆਪਣਾ ਕਰਜ਼ ਪੂਰਾ, ਆਪਣਾ ਕੰਮ ਪੂਰਾ ਕਰ ਰਹੇ ਨੇ। ਭੈ ਵਿੱਚ ਪਾਉਣ ਵਹੇ ਸਦ ਵਾਉ, ਭੈ ਵਿੱਚ, ਇਹ ਵੀ ਉਸ ਹੁਕਮ ਦੀ ਗੱਲ ਕਰ ਰਹੇ ਨੇ। ਤੇ ਨਾਲ ਦੀ ਨਾਲ ਜਦੋਂ ਨਾਮ ਦੀ ਗੱਲ, ਨਾਮ ਤੇ ਗਿਆਨ ਦੀ ਗੱਲ, ਜਿਹੜੀ ਗਿਆਨ ਰੂਪੀ ਜਿਹੜੀ ਗੱਲ ਆਪਾਂ ਹੁਣੇ ਜਿਸ ਸ਼ਬਦ ਤੋਂ ਆਪਾਂ ਸ਼ੁਰੂ ਕੀਤਾ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਰ ਤਹ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ। ਉੱਥੇ ਉਹ ਅਕਾਲ ਪੁਰਖ ਦੇ ਗਿਆਨ ਦੀ ਗੱਲ ਕਰ ਰਹੇ ਨੇ। ਉਸ ਤਰ੍ਹਾਂ ਵੀ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਹੀ ਕਹਿ ਰਹੇ ਨੇ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜਦੋਂ ਦੀਵਾ ਕਿਤੇ ਦੀਵੇ ਦਾ ਚਾਨਣ ਹੁੰਦਾ ਹੈ, ਦੀਵੇ ਨੂੰ ਬਾਲਦੇ ਹਾਂ ਤੇ ਹਨੇਰਾ ਦੂਰ ਹੋ ਜਾਂਦਾ ਹੈ, ਭਾਵੇਂ ਸਦੀਆਂ ਦਾ ਹਨੇਰਾ ਹੋਵੇ, ਜਿਸ ਗੁਫਾ ਦੇ ਅੰਦਰ ਵੀ ਬੈਠੇ ਹੋਈਏ, ਮੀਲਾਂ ਦਾ ਅੰਧੇਰਾ ਹੋਵੇ, ਉਸ ਏਰੀਏ ਦੇ ਵਿੱਚ ਨਿੱਕੀ ਜਿਹੀ ਮਾਚਿਸ ਦੀ ਤੀਲੀ ਜਲਾ ਕੇ, ਜਿੰਨਾ ਚਿਰ ਉਹ ਤੀਲੀ ਜਲਦੀ ਰਹੇਗੀ, ਇੰਨਾ ਚਿਰ ਜਿਹੜਾ ਹੈ ਰੋਸ਼ਨੀ ਹੋਏਗੀ, ਹਨੇਰਾ ਨਹੀਂ ਹੋਏਗਾ। ਉਸੇ ਤੀਲੀ ਨਾਲ ਜਦੋਂ ਦੀਵਾ ਜਗਾ ਲੈਂਦੇ ਹਾਂ ਤੇ ਰੋਸ਼ਨੀ ਜਿਹੜੀ ਆ, ਉਹ ਚਾਨਣ ਹੋ ਜਾਂਦਾ ਹੈ, ਉਸ ਏਰੀਏ ਦੇ ਵਿੱਚ ਹਨੇਰਾ ਰਹਿੰਦਾ ਹੀ ਨਹੀਂ।
ਸੋ ਇਸੇ ਤਰ੍ਹਾਂ ਜਦੋਂ ਗਿਆਨ ਰੂਪੀ ਵੇਦ ਪਾਠ ਮਤ, ਇੱਥੇ ਗਿਆਨ ਦੀ ਗੱਲ, ਜਦੋਂ ਗਿਆਨ ਦੀ ਸੋਝੀ ਹੋਏਗੀ, ਉਸ ਤੋਂ ਮਤ ਲਵਾਂਗੇ ਤੇ ਪਾਪਾਂ ਦਾ ਨਾਸ ਹੋ ਜਾਏਗਾ। ਗਿਆਨ ਨੂੰ ਪ੍ਰਾਪਤ ਕਰਕੇ ਮਨ ਨੂੰ ਗਿਆਨੀ ਬਣਾ ਕੇ ਪਾਪ ਜਿਹੜੇ ਆ ਉਹ ਖਤਮ ਹੋ ਜਾਣ, ਮਤ ਪਾਪਾਂ ਖਾਏ। ਵੇਦ ਪਾਠ ਦੀ ਸੋਝੀ। ਪਰ ਇਸੇ ਸ਼ਬਦ ਵਿੱਚ ਅੱਗੇ ਕਹਿੰਦੇ, ਉਪਜੈ ਸੂਰ ਨ ਜਾਪੈ ਚੰਦ, ਜਹਾਂ ਗਿਆਨ ਪ੍ਰਕਾਸ਼ ਅਗਿਆਨ ਮਿਟੰਤ। ਉਸੇ ਤਰ੍ਹਾਂ ਜਿਸ ਤਰ੍ਹਾਂ ਸੂਰਜ ਦਾ ਉਦੇ ਹੋਣਾ, ਚੰਦਰਮਾ, ਤਾਰੇ ਵਗੈਰਾ ਸਾਰੇ ਅਲੋਪ ਹੋ ਜਾਂਦੇ ਆ, ਆਕਾਸ਼ ਤੇ ਹੋ ਕੇ ਵੀ ਦਿਸਦੇ ਨਹੀਂ, ਨਾ ਜਾਪੇ। ਇਸ ਦਾ ਮਤਲਬ ਨਹੀਂ ਕਿ ਉਹ ਹੁੰਦੇ ਨਹੀਂ, ਮੌਜੂਦਗੀ ਨਹੀਂ ਹੁੰਦੀ, ਮੌਜੂਦ ਨੇ, ਪਰ ਸਾਨੂੰ ਨਹੀਂ ਦਿਸਦੇ। ਜਹਾਂ ਗਿਆਨ ਪ੍ਰਕਾਸ਼ ਅਗਿਆਨ ਮਿਟੰਤ, ਜਿੱਥੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਉੱਥੇ ਜਹਾਲਤ ਦਾ ਹਨੇਰਾ ਖਤਮ ਹੋ ਗਿਆ, ਮਿਟ ਗਿਆ, ਬਿਨਸ ਗਿਆ। ਬਿਨਸੈ ਅੰਧਕਾਰ ਤੈ। ਹੁਣ ਇੱਥੇ ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿ ਰਹੇ ਨੇ, ਵੇਦ ਪਾਠ ਸੰਸਾਰ ਕੀ ਕਾਰ, ਬਿਨ ਬੂਝੇ, ਬਿਨ ਬੂਝੇ ਮਤ ਹੋਏ ਖੁਆਰ। ਹੁਣ ਜਦੋਂ ਸਿਰਫ ਵੇਦ ਪਾਠ ਫਾਰਮੈਲਿਟੀ ਵਾਸਤੇ ਕਰਨਾ, ਦੇਖੋ ਇੱਕੋ ਪੰਕਤੀ, ਇੱਕੋ ਸ਼ਬਦ ਦੇ ਵਿੱਚ ਦੋ ਵਾਰੀ ਇਹ ਜ਼ਿਕਰ ਕਰਕੇ ਸਮਝਾ ਦਿੱਤਾ ਗਿਆ ਕਿ ਜੇ ਸਿਰਫ ਫਾਰਮੈਲਿਟੀ ਕਰਨੀ ਹੈ, ਪੜ੍ਹੀ ਜਾਣਾ, ਪੜ੍ਹੀ ਜਾਣਾ, ਕਿਉਂਕਿ ਤੇ ਉਸ ਦੇ ਨਾਲ ਕੀ ਹੋਏਗਾ? ਇਹ ਇੱਕ ਸੰਸਾਰ ਦੀ ਕਾਰ ਹੈ, ਜਿਸ ਨੂੰ ਸਮਝਣਾ ਨਹੀਂ ਤੇ ਖੁਆਰ ਹੋਣਾ, ਉਸ ਨੂੰ ਪੱਲੇ ਬੰਨ੍ਹਣਾ। ਗੁਰਬਾਣੀ ਬਣੀ ਹੈ, ਗੁਰਬਾਣੀ ਜੀਉਣਾ ਹੈ, ਸ਼ਬਦ ਕਮਾਉਣਾ ਹੈ। ਸ਼ਬਦ ਕਮਾਉਣ ਦਾ ਮਤਲਬ ਆ ਕਿ ਉਸ ਸ਼ਬਦ ਨੂੰ, ਉਸ ਵਿਚਾਰ ਨੂੰ ਆਪਣੇ ਤੇ ਲਾਗੂ ਕਰਨਾ ਹੈ। ਜਦੋਂ ਲਾਗੂ ਕਰਾਂਗੇ ਤਾਂ ਹੀ ਉਸ ਗਿਆਨ ਨੂੰ ਅਮਲ, ਕਿਉਂਕਿ ਅਮਲ ਸੇ ਬਣਤੀ ਹੈ ਜ਼ਿੰਦਗੀ, ਜੰਨਤ ਵੀ ਜਹੰਨਮ ਵੀ। ਇਸੇ ਤਰ੍ਹਾਂ ਪਹਿਲੇ ਸ਼ਬਦ ਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ, ਮਨ ਮਸਵਾਣੀ ਕਰਣੀ ਕਾਗਦ, ਬੁਰਾ ਭਲਾ ਦੋਇ ਲੇਖ ਪਏ। ਜਦੋਂ ਅਮਲ ਕਰਾਂਗੇ ਤਾਂ ਹੀ ਉਸ ਦਾ ਲਾਹਾ ਹੋਏਗਾ, ਉਂਝ ਨਹੀਂ। ਕਿਉਂਕਿ ਗੁਰੂ ਨੇ ਇੱਕ ਹੋਰ ਥਾਂ ਤੇ ਕਹਿੰਦੇ, ਗਿਆਨ ਅੰਜਨ ਗੁਰ ਦੀਆ, ਸੁਖਮਨੀ ਸਾਹਿਬ ਦੇ ਵਿੱਚ ਸ਼ਲੋਕ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰੂ ਨੇ ਮੈਨੂੰ ਗਿਆਨ ਰੂਪੀ ਸੁਰਮਾ ਦੇ ਦਿੱਤਾ ਤੇ ਮੇਰੇ ਸਾਹਮਣੇ ਜਿਹੜਾ ਅਗਿਆਨਤਾ ਦਾ ਹਨੇਰਾ ਸੀ, ਉਹ ਖਤਮ ਹੋ ਗਿਆ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ। ਹਰੀ ਦੀ ਬਖਸ਼ਿਸ਼ ਨਾਲ ਮੈਨੂੰ ਉਸ ਗੁਰੂ ਦੀ ਨਾਲ ਮਿਲਾਪ ਹੋ ਗਿਆ, ਨਾਨਕ ਮਨ ਪ੍ਰਕਾਸ਼, ਤੇ ਫਿਰ ਮੇਰੇ ਮਨ ਦੇ ਵਿੱਚ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ ਹਿਰਦੇ ਵਿੱਚ। ਗੁਰੂ ਸਾਹਿਬ ਹਰ ਥਾਂ ਤੇ ਸਾਨੂੰ ਪ੍ਰਕਾਸ਼ ਦੀ ਗੱਲ ਕਰ ਰਹੇ ਨੇ। ਜਦੋਂ ਗਿਆਨ ਦਾ ਪ੍ਰਕਾਸ਼ ਹੋਏਗਾ, ਅਗਿਆਨਤਾ ਦਾ ਹਨੇਰਾ ਵਿਨਾਸ਼ ਹੋਏਗਾ। ਸਪਸ਼ਟ ਸ਼ਬਦਾਂ 'ਚ ਕੋਈ ਅੱਖਰ ਦੀ ਲੋੜ ਹੀ ਨਹੀਂ, ਉਪਜੈ ਸੂਰ ਨ ਜਾਪੈ ਚੰਦ, ਜਹਾਂ ਗਿਆਨ ਪ੍ਰਕਾਸ਼ ਅਗਿਆਨ ਮਿਟੰਤ। ਜਿੱਥੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ। ਸੋ ਇਸੇ ਤਰ੍ਹਾਂ ਗਿਆਨ ਪ੍ਰਾਪਤੀ ਨਾਲ ਜੀਵਨ ਦੇ ਵਿੱਚ ਪਰ ਇਸ ਦੇ ਵਾਸਤੇ ਪਰਿਸ਼ਰਮ ਕਰਨਾ, ਮਿਹਨਤ ਕਰਨੀ। ਜਦੋਂ ਪੰਜ ਖੰਡਾਂ ਦੀ ਗੱਲ ਹੁੰਦੀ ਹੈ, ਗੁਰੂ ਸਾਹਿਬ, ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਹੀ ਧਰਮ ਖੰਡ ਤੋਂ ਸ਼ੁਰੂ ਕਰਦੇ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਇੱਥੇ ਧਰਮ ਕਮਾਣਾ ਹੈ। ਤੇ ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ, ਗਿਆਨ ਖੰਡ ਦਾ ਫਿਰ ਕਰਮ ਕੀ ਹੈ? ਉੱਥੇ ਗਿਆਨ ਪ੍ਰਾਪਤ, ਗਿਆਨ ਦੀ ਪ੍ਰਾਪਤੀ ਦੇ ਨਾਲ ਹੀ ਮਿਹਨਤ ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਹੁਣੇ ਸ਼ਬਦ ਗੁਰੂ ਨਾਨਕ ਪਾਤਸ਼ਾਹ ਦੇ ਇਸੇ ਸ਼ਬਦ ਦਾ ਜ਼ਿਕਰ ਕੀਤਾ ਸੀ, ਮਨ ਹਾਲੀ ਕਿਰਸਾਣੀ ਕਰਣੀ, ਸ਼ਰਮ ਪਾਣੀ ਤਨ ਖੇਤ। ਇੱਥੇ ਵੀ ਗੱਲ ਮਿਹਨਤ ਦੀ ਆਈ ਕਿ ਜਿਹੜਾ ਪਾਣੀ ਦੇਣਾ ਹੈ ਖੇਤ ਨੂੰ, ਉਹ ਮਿਹਨਤ ਹੈ। ਜਿਸ ਜ਼ਰੀਏ ਅਮਲੀ ਤੌਰ ਤੇ ਉਸ ਨੂੰ ਅਮਲ ਕਰਨਾ ਹੈ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸ਼ੁਭ ਗੁਣਾਂ ਨੂੰ ਧਾਰਨ ਕਰਨਾ, ਨਿਮਰਤਾ ਧਾਰਨ ਕਰਨੀ। ਆਓ, ਇੱਥੇ ਹੀ ਇਸ ਆਪ ਵਿਚਾਰ ਨੂੰ ਸਮਾਪਤ ਕਰਦੇ ਹਾਂ। ਲੋੜ ਪਈ ਤਾਂ ਇਸ ਤੇ ਕੱਲ੍ਹ ਹੋਰ ਵਿਚਾਰ ਕਰਾਂਗੇ। ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।